ਅੱਜ ਆਪਾਂ ਬਣਾਵਾਂਗੇ ਬੇਸਨ ਦੀ ਬਰਫੀ, ਜੋ ਕਿ ਬਹੁਤ ਹੀ ਘੱਟ ਸਮਾਨ ਤੋਂ ਬਣ ਕੇ ਤਿਆਰ ਹੋ ਜਾਂਦੀ ਹੈ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਜਿਸ ਤਰ੍ਹਾਂ ਹਲਵਾਈ ਬਣਾਉਂਦੇ ਨੇ, ਆਪਾਂ ਬਿਲਕੁਲ ਉਸੇ ਤਰ੍ਹਾਂ ਬਣਾ ਕੇ ਤਿਆਰ ਕਰਾਂਗੇ। ਇਹ ਬਰਫੀ ਬਹੁਤ ਹੀ ਸੌਫਟ ਤੇ ਮੂੰਹ ਵਿੱਚ ਘੁਲ ਜਾਣ ਵਾਲੀ ਬਣ ਕੇ ਤਿਆਰ ਹੁੰਦੀ ਹੈ। ਸਮਾਂ ਬਹੁਤ ਹੀ ਇਹਨੂੰ ਘੱਟ ਲੱਗਦਾ ਹੈ। ਮੈਂ ਕੁਲਵੰਤ kk bassi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੇ ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਦੋ ਕੌਲੀਆਂ ਮੈਂ ਬੇਸਨ ਦੀਆਂ ਲਈਆਂ ਨੇ, ਬਦਾਮ ਤੇ ਪਿਸਤਾ ਕੱਟ ਕੇ ਲਿਆ ਹੈ, ਇੱਕ ਕੌਲੀ ਘਿਓ ਦੀ ਲਈ ਹੈ। ਮੈਂ ਸਾਰਾ ਮੇਜ਼ਰਮੈਂਟ ਇਸ ਕੌਲੀ ਦੇ ਹਿਸਾਬ ਨਾਲ ਕੀਤਾ ਹੈ, ਤੁਸੀਂ ਕਿਸੇ ਕੱਪ ਦੇ ਨਾਲ ਵੀ ਕਰ ਸਕਦੇ ਹੋ। ਆਪਾਂ ਇੱਕ ਪਲੇਟ ਲੈਣੀ, ਉਸ ਨੂੰ ਪਹਿਲਾਂ ਹੀ ਗਰੀਸ ਕਰਕੇ ਰੱਖ ਲੈਣਾ ਹੈ। ਉਸ ਦੇ ਵਿੱਚ ਥੋੜ੍ਹਾ ਜਿਹਾ ਘਿਓ ਲਾਵਾਂਗੇ, ਉਸ ਨੂੰ ਸਾਰੇ ਪਾਸਿਆਂ ਤੋਂ ਆਪਾਂ ਚੰਗੀ ਤਰ੍ਹਾਂ ਗਰੀਸ ਕਰ ਲੈਣਾ ਹੈ। ਸਾਈਡਾਂ ਤੇ ਵੀ ਚੰਗੀ ਤਰ੍ਹਾਂ ਇਹਦੇ ਘਿਓ ਲਗਾ ਲੈਣਾ ਹੈ। ਹੁਣ ਆਪਾਂ ਇੱਕ ਪੈਨ ਲਵਾਂਗੇ। ਪੈਨ ਜਾਂ ਕੜਾਹੀ ਜੋ ਵੀ ਲੈਣਾ ਹੈ ਆਪਾਂ, ਉਹ ਭਾਰੀ ਤਲੇ ਦਾ ਲੈਣਾ ਹੈ। ਇਸ ਦੇ ਵਿੱਚ ਇੱਕ ਕੌਲੀ ਘਿਓ ਦੀ ਪਾਵਾਂਗੇ ਤੇ ਦੋ ਕੌਲੀਆਂ ਇਹਦੇ ਵਿੱਚ ਆਪਾਂ ਬੇਸਨ ਦੀਆਂ ਪਾ ਦਾਂਗੇ। ਮੈਂ ਸਾਰਾ ਮੇਜ਼ਰਮੈਂਟ ਇਸ ਕੌਲੀ ਦੇ ਹਿਸਾਬ ਨਾਲ ਹੀ ਕੀਤਾ ਹੈ, ਤੁਸੀਂ ਕਿਸੇ ਕੱਪ ਨਾਲ ਵੀ ਕਰ ਸਕਦੇ ਹੋ। ਹੁਣ ਆਪਾਂ ਘਿਓ ਤੇ ਬੇਸਨ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਲੈਣਾ ਹੈ। ਇਸੇ ਤਰ੍ਹਾਂ ਮਿਕਸ ਕਰਦੇ ਹੋਏ ਆਪਾਂ ਇਹਨੂੰ ਪਕਾ ਲੈਣਾ ਹੈ। ਇਹ ਬਰਫੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਆਪਾਂ ਬੇਸਨ ਨੂੰ ਹਿਲਾਉਂਦੇ ਹੋਏ ਹੀ ਪਕਾਉਣਾ ਹੈ। ਗੈਸ ਦੀ ਫਲੇਮ ਨੂੰ ਘੱਟ ਰੱਖਣਾ ਹੈ, ਹਾਈ ਤੇ ਨਹੀਂ ਰੱਖਣਾ, ਘੱਟ ਫਲੇਮ ਤੇ ਹੀ ਆਪਾਂ ਇਹਨੂੰ ਪਕਾਵਾਂਗੇ। ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ ਮਠਿਆਈ ਇਹ। ਇਸੇ ਤਰ੍ਹਾਂ ਆਪਾਂ ਹਿਲਾਉਂਦੇ ਹੋਏ ਪਕਾਉਣਾ ਹੈ। ਜਿਸ ਤਰ੍ਹਾਂ ਆਪਾਂ ਇਹਨੂੰ ਪਕਾਉਂਦੇ ਜਾਵਾਂਗੇ, ਪਹਿਲਾਂ ਇਹ ਬੈਟਰ ਗਾੜ੍ਹਾ ਹੋ ਜਾਏਗਾ। ਜਦੋਂ ਆਪਾਂ ਇਸ ਨੂੰ ਪਕਾਵਾਂਗੇ, ਹੌਲੀ ਹੌਲੀ ਇਸ ਦੇ ਵਿੱਚੋਂ ਤੇਲ ਰਿਲੀਜ਼ ਹੋਣਾ ਸ਼ੁਰੂ ਹੋ ਜਾਏਗਾ। ਹੁਣ ਬੈਟਰ ਚੋਂ ਤੇਲ ਰਿਲੀਜ਼ ਹੋਣਾ ਸ਼ੁਰੂ ਹੋ ਗਿਆ ਹੈ। ਦੇਖੋ, ਇੱਕਦਮ ਆਪਣਾ ਬੈਟਰ ਪਤਲਾ ਹੋ ਗਿਆ ਹੈ। ਤੁਸੀਂ ਇਸ ਨੂੰ ਘਰ ਵਿੱਚ ਹੀ ਤਿਆਰ ਕਰੋ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਦੇਖੋ, ਬੇਸਨ ਆਪਣਾ ਇੱਕਦਮ ਪੱਕ ਗਿਆ ਹੈ, ਗੋਲਡਨ ਕਲਰ ਆ ਗਿਆ ਹੈ। ਆਪਾਂ ਇਸ ਨੂੰ ਹੁਣ ਹੋਰ ਨਹੀਂ ਪਕਾਵਾਂਗੇ। ਇਸ ਨੂੰ ਚੱਕ ਕੇ ਇੱਕ ਸਾਈਡ ਤੇ ਰੱਖ ਦਾਂਗੇ ਤੇ ਇੱਕ ਆਪਾਂ ਕੜਾਹੀ ਲਵਾਂਗੇ। ਉਸ ਦੇ ਵਿੱਚ ਦੋ ਕੌਲੀਆਂ ਆਪਾਂ ਚੀਨੀ ਦੀਆਂ ਪਾਵਾਂਗੇ। ਦੋ ਕੌਲੀਆਂ ਚੀਨੀ ਦੀਆਂ ਲਈਆਂ ਤੇ ਇਸ ਤੋਂ ਅੱਧਾ ਆਪਾਂ ਪਾਣੀ ਪਾਵਾਂਗੇ, ਯਾਨੀ ਕਿ ਆਪਾਂ ਇੱਕ ਕੌਲੀ ਪਾਣੀ ਦੀ ਲਈ ਹੈ। ਇਸ ਤਰ੍ਹਾਂ ਆਪਾਂ ਹਿਲਾਉਂਦੇ ਹੋਏ ਚਾਸ਼ਨੀ ਵੀ ਤਿਆਰ ਕਰ ਲੈਣੀ ਹੈ। ਇਸ ਨੂੰ ਹਿਲਾਉਂਦੇ ਹੋਏ ਹੀ ਪਕਾਉਣਾ ਹੈ ਚਾਸ਼ਨੀ ਨੂੰ ਵੀ। ਇਹ ਮਿਠਾਈ ਬਹੁਤ ਹੀ ਵਧੀਆ ਬਣ ਕੇ ਤਿਆਰ ਘਰ ਹੁੰਦੀ ਹੈ, ਬਹੁਤ ਬਜਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਆਹ ਸਾਰਾ ਸਮਾਨ ਆਪਾਂ ਨੂੰ ਆਪਣੀ ਰਸੋਈ ਵਿੱਚ ਹੀ ਮਿਲ ਜਾਂਦਾ ਹੈ। ਚਾਸ਼ਨੀ ਆਪਣੀ ਨੂੰ ਉਬਾਲ ਆ ਗਿਆ ਹੈ। ਆਪਾਂ ਜਾਂ ਇੱਕ ਜਾਂ ਦੋ ਤਾਰ ਦੀ ਚਾਸ਼ਨੀ ਬਣਾ ਕੇ ਨਹੀਂ ਤਿਆਰ ਕਰਨੀ, ਸਿਰਫ ਇਸ ਤਰ੍ਹਾਂ ਬਣ ਕੇ ਤਿਆਰ ਕਰਨੀ ਹੈ ਕਿ ਤਾਰ ਇਸ ਦੀ ਬਣੇ ਤੇ ਟੁੱਟ ਜਾਏ।
ਚਾਸ਼ਨੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਇਸ ਨੂੰ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ ਤੇ ਹੁਣ ਆਪਾਂ ਆਪਣਾ ਬੈਟਰ ਲੈ ਲਾਂਗੇ ਬੇਸਣ ਵਾਲਾ। ਚਾਸ਼ਨੀ ਨੂੰ ਇਸ ਦੇ ਵਿੱਚ ਪਾ ਲਾਂਗੇ। ਗੈਸ ਨੂੰ ਆਪਾਂ ਔਨ ਨਹੀਂ ਕਰਨਾ, ਬੰਦ ਹੀ ਰੱਖਣਾ ਹੈ। ਇਸੇ ਤਰ੍ਹਾਂ ਆਪਾਂ ਹਿਲਾਉਂਦੇ ਹੋਏ ਇਸ ਨੂੰ ਪਕਾਵਾਂਗੇ। ਬੇਸਣ ਆਪਣਾ ਜਿੱਦਾਂ ਜਿੱਦਾਂ ਆਪਾਂ ਹਿਲਾਉਂਦੇ ਜਾਵਾਂਗੇ, ਇਹ ਗਾੜ੍ਹਾ ਹੁੰਦਾ ਜਾਵੇਗਾ। ਜੇਕਰ ਤੁਸੀਂ ਮੇਰੇ ਚੈਨਲ kk bassi ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ। ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ। ਦੇਖੋ, ਬੈਟਰ ਆਪਣਾ ਗਾੜ੍ਹਾ ਹੋ ਗਿਆ ਹੈ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਪਲੇਟ ਨੂੰ ਪਹਿਲਾਂ ਹੀ ਗਰੀਸ ਕਰਕੇ ਰੱਖਣਾ ਹੈ, ਕਿਉਂਕਿ ਇਹ ਬੈਟਰ ਇੱਕਦਮ ਗਾੜ੍ਹਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਰਾ ਬੈਟਰ ਆਪਾਂ ਪਲੇਟ ਵਿੱਚ ਪਾ ਲਾਂਗੇ ਤੇ ਇਸ ਦੇ ਵਿੱਚ ਪਾ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਨਾਲ ਸੈੱਟ ਕਰ ਲੈਣਾ ਹੈ ਪਲੇਟ ਦੇ ਵਿੱਚ। ਇਹ ਬਰਫੀ ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੀ ਹੈ ਤੇ ਮੂੰਹ ਵਿੱਚ ਘੁਲ ਜਾਣ ਵਾਲੀ ਬਣ ਕੇ ਤਿਆਰ ਹੁੰਦੀ ਹੈ। ਜਦੋਂ ਆਪਾਂ ਬਹੁਤ ਦੇਰ ਬਾਅਦ ਇਹ ਮਠਿਆਈ ਬਣਾਉਂਦੇ ਹਾਂ ਤਾਂ ਮਨ ਵਿੱਚ ਡਰ ਹੁੰਦਾ ਹੈ ਕਿ ਕਿਤੇ ਗਲਤ ਨਾ ਹੋ ਜਾਵੇ, ਠੀਕ ਬਣ ਜਾਵੇ। ਆਪਾਂ ਸਪੈਚੂਲਾ ਦੀ ਮਦਦ ਨਾਲ ਇਸ ਨੂੰ ਪਲੇਟ ਵਿੱਚ ਸੈੱਟ ਕਰ ਲੈਣਾ ਹੈ ਤੇ ਉੱਪਰ ਆਪਾਂ ਜਿਹੜਾ ਡਰਾਈ ਫਰੂਟ ਕੱਟ ਕੇ ਰੱਖਿਆ ਸੀ, ਉੱਪਰ ਉਹ ਗਾਰਨਿਸ਼ ਕਰ ਦੇਣਾ ਹੈ। ਇਸ ਦੇ ਨਾਲ ਮਠਿਆਈ ਬਹੁਤ ਹੀ ਵਧੀਆ ਲੱਗਦੀ ਹੈ ਤੇ ਖਾਣ ਨੂੰ ਵੀ ਟੇਸਟੀ ਲੱਗਦੀ ਹੈ। ਡਰਾਈ ਫਰੂਟ ਨੂੰ ਆਪਾਂ ਥੋੜ੍ਹਾ ਜਿਹਾ ਉੱਪਰੋਂ ਦਬਾ ਦਾਂਗੇ ਤਾਂ ਕਿ ਇਹ ਵਿੱਚ ਚੰਗੀ ਤਰ੍ਹਾਂ ਨਾਲ ਸੈੱਟ ਹੋ ਜਾਣ। ਮਿਠਾਈ ਹਜੇ ਆਪਣੀ ਬਹੁਤ ਨਰਮ ਹੈ। ਆਪਾਂ ਥੋੜ੍ਹੇ ਥੋੜ੍ਹੇ ਇਹਦੇ ਵਿੱਚ ਕੱਟ ਦੇ ਨਿਸ਼ਾਨ ਲਗਾ ਦਾਂਗੇ ਤਾਂ ਕਿ ਬਾਅਦ ਵਿੱਚ ਕੱਟਣ ਵਿੱਚ ਆਪਾਂ ਨੂੰ ਕੋਈ ਮੁਸ਼ਕਲ ਨਾ ਆਵੇ, ਚੰਗੀ ਤਰ੍ਹਾਂ ਨਾਲ ਇਹਦੇ ਪੀਸ ਨਿਕਲ ਜਾਣ। ਹੁਣ ਆਪਾਂ ਇਸ ਨੂੰ 1 ਘੰਟੇ ਲਈ ਰੱਖ ਦਾਂਗੇ। ਘੰਟੇ ਬਾਅਦ ਆਪਾਂ ਦੇਖਾਂਗੇ। 1 ਘੰਟੇ ਵਿੱਚ ਇਹ ਬਹੁਤ ਵਧੀਆ ਜੰਮ ਕੇ ਤਿਆਰ ਹੋ ਜਾਂਦੀ ਹੈ। ਦੇਖੋ, 1 ਘੰਟਾ ਹੋ ਗਿਆ ਏ। ਆਪਾਂ ਹੁਣ ਇਸ ਨੂੰ ਕੱਟ ਲਾਂਗੇ। ਜਿਹੜੇ ਨਿਸ਼ਾਨ ਲਗਾਏ ਸੀ, ਉਹਨਾਂ ਦੇ ਉੱਪਰ ਉੱਪਰ ਹੀ ਆਪਾਂ ਕੱਟ ਲਾਂਗੇ ਇਸ ਮਠਿਆਈ ਨੂੰ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਵਧੀਆ ਪੀਸ ਬਣ ਕੇ ਨਿਕਲ ਜਾਂਦੇ ਨੇ। ਇਸੇ ਤਰ੍ਹਾਂ ਆਪਾਂ ਸਾਰੇ ਕੱਟਾਂ ਦੇ ਉੱਪਰ ਨਿਸ਼ਾਨ ਲਗਾਏ ਹੋਏ ਨੇ ਤੇ ਉਹਨਾਂ ਦੇ ਉੱਪਰ ਉੱਪਰ ਆਪਾਂ ਸਾਰੇ ਪੀਸ ਕੱਟ ਲੈਣੇ ਆ। ਤੁਸੀਂ ਵੀ ਇਹ ਮਠਿਆਈ ਦੀਵਾਲੀ ਤੇ ਬਣਾ ਕੇ ਤਿਆਰ ਕਰੋ। ਬਹੁਤ ਹੀ ਵਧੀਆ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਘੱਟ ਸਮੇਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਬਣਾਉਣਾ ਵੀ ਇਸ ਨੂੰ ਬਹੁਤ ਹੀ ਆਸਾਨ ਹੈ, ਕੁਝ ਹੀ ਟਾਈਮ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਆਪਾਂ ਸਾਰੇ ਪੀਸ ਕੱਢ ਲਾਂਗੇ। ਪੀਸ ਦੇਖੋ, ਬਹੁਤ ਵਧੀਆ ਨਿਕਲ ਰਹੇ ਨੇ। ਛੋਟੇ ਪੀਸ ਜਿਹੜੇ ਸਾਈਡਾਂ ਦੇ ਨੇ, ਉਹਨਾਂ ਨੂੰ ਆਪਾਂ ਅਲੱਗ ਕਰ ਲਾਂਗੇ ਤੇ ਜਿਹੜੇ ਵੱਡੇ ਪੀਸ ਨੇ, ਉਹਨਾਂ ਨੂੰ ਆਪਾਂ ਅਲੱਗ ਕਰ ਲਾਂਗੇ। ਸਾਰੇ ਪੀਸ ਕੱਢ ਲੈਣੇ ਆਪਾਂ ਤੇ ਇੱਕ ਪਲੇਟ ਲਵਾਂਗੇ, ਉਸ ਦੇ ਵਿੱਚ ਰੱਖ ਲਾਂਗੇ। ਤੁਹਾਨੂੰ ਇਹ ਮੇਰੀ ਬੇਸਨ ਦੀ ਬਰਫੀ ਕਿਸ ਤਰ੍ਹਾਂ ਲੱਗੀ? ਜੇ ਵਧੀਆ ਲੱਗੀ ਤਾਂ ਮੇਰੇ ਚੈਨਲ kk bassi ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ।